ਹਲੇ ਦੋ ਸ਼ੋਅ ਸਾਡੇ ਹੋਰ ਬਾਕੀ ਹਲੇ। ਅੱਜ ਰਾਤ ਤੱਕ ਫਿਲਮ ਹੀ ਦੇਖਣੀ ਆ।
ਸੁੱਚਾ ਸੂਰਮਾ ਜਿੰਦਾਬਾਦ, ਸੁੱਚਾ ਸੂਰਮਾ ਜਿੰਦਾਬਾਦ।
ਕਲਚਰ ਪੁਰਾਣਾ ਬਹੁਤ ਵਧੀਆ ਦਿਖਾਇਆ ਗਿਆ ਜੀ। ਅੱਜ ਕੱਲ੍ਹ ਦੇਖਣ ਨੂੰ ਕੁਝ ਮਿਲਦਾ ਨਹੀਂ ਇਦਾਂ ਦਾ ਕੁਝ ਵੀ, ਬਟ ਫਿਲਮ ਦੇਖ ਕੇ ਬਹੁਤ ਵਧੀਆ ਲੱਗਦਾ ਜੀ, ਬਹੁਤ ਜ਼ਿਆਦਾ।
ਨਾਲਾ ਨਾਲਾ ਸੋਹਣੀਏ, ਅੱਗ 'ਚ ਸੜਨਾ ਪੈਂਦਾ ਏ, ਰੇਤੇ ਵਿੱਚ ਸੜਨਾ ਪੈਂਦਾ ਏ, ਕੱਚਿਆਂ ਤੇ ਤਰਨਾ ਪੈਂਦਾ ਏ।
ਵੀਰੇ, ਕਿੱਦਾਂ ਲੱਗੀ ਫਿਲਮ ਦੇਖ ਕੇ ਆਇਆ ਤੁਸੀਂ, ਕਿੱਦਾਂ ਦੀ ਲੱਗੀ?
ਬਹੁਤ ਜ਼ਿਆਦਾ ਸੋਹਣੀ ਮੂਵੀ ਹੈ ਜੀ। ਇਹ ਯਾਰੀ ਨੂੰ ਇੱਕ ਉਹਨਾਂ ਨੇ ਰਿਪਰੈਜ਼ੈਂਟ ਦੁਬਾਰਾ ਕੀਤਾ ਵੀ ਆਪਣੀ ਯਾਰੀ ਕਿੱਦਾਂ ਦੀ ਹੁੰਦੀ ਆ।
ਅੱਛਾ।
ਹਾਂਜੀ, ਮਾਨ ਸਾਹਿਬ ਨੇ ਬਹੁਤ ਸੋਹਣੀ ਮੂਵੀ ਬਣਾਈ ਆ ਵੀ ਯਾਰਾਂ ਲਈ ਬਣਾਈ ਆ ਵੀ ਕੁੱਕਰ ਨਾ ਬਣੋ।
ਅੱਛਾ।
ਹਾਂ, ਇਹ ਚੀਜ਼ ਦੱਸੀ।
ਕਿੱਦਾਂ ਲੱਗੀ ਤੁਸੀਂ?
ਬਹੁਤ ਵਧੀਆ ਮੂਵੀ ਹੈ। ਅਸੀਂ ਤਾਂ ਪਹਿਲਾਂ ਵੀ ਜਿੱਥੇ ਸੁੱਚੀ ਜਗ੍ਹਾ ਬਣੀ ਉੱਥੇ ਵੀ ਅਸੀਂ ਜਾ ਕੇ ਆਏ ਹੋਏ ਆ।
ਅੱਛਾ।
ਉਹਨੇ ਪਿੰਡ ਦੇ ਵੀ ਲੋਕੀ ਦੱਸਦੇ ਹੁੰਦੇ ਜਿਵੇਂ।
ਦੂਜੀ ਫਿਲਮਾਂ ਤੋਂ ਕੀ ਖਾਸ ਵੱਖਰਾ ਲੱਗਿਆ ਤੁਹਾਨੂੰ?
ਦੂਜੀ ਫਿਲਮਾਂ ਤੋਂ ਹੀ ਇਹੀ
ਵੀ ਯਾਰੀ ਦਾ ਹੀ ਆਪਣਾ ਵੀ ਮੰਨ ਲਓ ਹੁਣ ਅਸੀਂ ਵੀ ਦੋਨੇ ਯਾਰ ਆ, ਵੀ ਜਿਹੜੇ ਯਾਰ ਹੁੰਦੇ ਆ ਉਹ ਇੱਕ ਦੂਜੇ ਦੀਆਂ ਬਾਹਾਂ ਹੁੰਦੀਆਂ ਨੇ। ਜਿਹੜੇ ਯਾਰ ਹੁੰਦੇ ਆ ਉਹ ਚੀਜ਼ ਦੱਸੀ ਆ ਵੀ ਯਾਰ ਬਣ ਕੇ ਯਾਰ ਮਾਰ ਕਦੇ ਨਾ ਕਰੋ।
ਜਿਵੇਂ
ਅਰੇ ਵੀਰੇ, ਤੁਸੀਂ ਵੀ ਆਏ ਹੋ ਫਿਲਮ ਦੇਖ ਕੇ, ਕਾਫੀ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਾਨ ਸਾਹਿਬ ਨੇ ਦੁਬਾਰਾ ਦਿਖਾਤਾ ਵੀ ਵਾਕਈ ਬੱਬੂ ਮਾਨ ਸਾਹਿਬ ਬੱਬੂ ਮਾਨੇ ਨੇ। ਬਹੁਤ ਵਧੀਆ ਮੂਵੀ ਸੀ ਤੇ ਜੋ ਇੱਕ ਰੀਅਲ ਸਟੋਰੀ ਆ ਉਹਨੇ ਪੰਜਾਬ ਦੀ ਸਮਾਓ ਪਿੰਡ ਦੀ, ਅੱਜ ਆਪਾਂ ਨੂੰ ਉਹ ਦੇਖਣ ਨੂੰ ਮਿਲੀ ਆ, ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਸਾਰਿਆਂ ਦੇ ਕਿਰਦਾਰ, ਸਾਰਿਆਂ ਦੇ ਰੋਲ ਐਕਸੀਲੈਂਟ।
ਬਹੁਤ ਵਧੀਆ ਜੀ ਫਿਲਮ, ਬਹੁਤ ਵਧੀਆ ਡਾਇਲੋਗ ਡਿਲੀਵਰੀ ਵਧੀਆ, ਡਾਇਲੋਗ ਵਧੀਆ ਸੀਗੇ ਸਭ ਕੁਝ।
ਭਾਜੀ, ਤੁਸੀਂ ਇੱਧਰ ਖਾਸ ਤੌਰ ਤੇ ਸੁੱਚਾ ਸੂਰਮਾ ਦੇ ਪੋ- ਜਿਹੜੇ ਤੁਸੀਂ ਪਾ ਕੇ ਆਏ ਹੋ, ਖਾਸ ਤੌਰ ਤੇ ਦੇਖਣ ਆਏ ਹੋ, ਇਸ ਸਪੈਸ਼ਲ ਇਸ ਲਈ ਆਏ ਹੋ?
ਹਾਂਜੀ ਹਾਂਜੀ, ਸਵੇਰ ਦੇ ਇਹੀ ਦੇ ਨੇ, ਤਿੰਨ ਸ਼ੋਅ ਦੇ ਲਏ ਆਪਾਂ।
ਤਿੰਨ ਸ਼ੋਅ?
ਹਾਂਜੀ, ਪਹਿਲਾਂ ਇੱਥੇ, ਦੂਜਾ ਪਵੇਲੀਅਨ ਚ, ਤੀਜਾ ਫਿਰ ਹੁਣ ਚੌਥਾ ਸਾਢੇ ਨੌ ਦਾ ਫੇਰ ਆ।
ਅੱਛਾ।
ਹਾਂਜੀ।
ਕੀ ਹੈ, ਕੀ ਇਹੋ ਜਿਹਾ ਖਾਸ ਹੈ ਫਿਲਮ ਵਿੱਚ ਜਿਹੜਾ ਤੁਸੀਂ?
ਜੀ ਬਹੁਤ ਹੀ ਮਤਲਬ ਆਪਣੀ ਪੰਜਾਬੀ ਸੱਭਿਆਚਾਰ ਨੂੰ ਤਰਸੇ ਰੱਖ, ਪੰਜਾਬੀ ਸੱਭਿਆਚਾਰ ਸਾਰਾ ਇੱਥੇ ਜ਼ਿਆਦਾ ਉਹਦਾ ਪੁਰਾਣੀ ਹਿਸਟਰੀ ਦਾ ਆਈ ਰਹੀ ਆ। ਫਿਲਮ ਬਹੁਤ ਹੀ ਜ਼ਿਆਦਾ ਵਧੀਆ ਤੇ ਬੱਬੂ ਮਾਨ ਬਾਈ ਦਾ ਇੰਨਾ ਵਧੀਆ ਰੋਲ ਹੈ, ਇੰਨੀ ਵਧੀਆ ਐਕਟਿੰਗ ਦਾ ਉਹਨਾਂ ਦੇ ਸਾਰਾ ਬਹੁਤ ਸੋਹਣਾ ਐਂਡ ਲਿਆਦਾ, ਮਜ਼ਾ ਲਿਆਦਾ।
ਤੁਸੀਂ ਕੀ ਕਹੋਗੇ?
ਮਜ਼ਾ ਆ ਗਿਆ ਇਹ ਦੇਖ ਕੇ ਪੂਰਾ।
ਅੱਛਾ, ਇੱਕ ਸ਼ੋਅ ਹੋਰ ਬਾਕੀ ਹੈ ਜੀ?
ਹਾਲੇ ਇੱਕ ਨਹੀਂ, ਦੋ, ਇੱਕ ਹੋਰ ਦੇਖਣੇ, ਦੋ ਦੇਖਣੇ ਅੱਜ।
ਹਲੇ ਤਾਂ ਭਾਜੀ ਰਾਤ ਲਾਸਟ ਆ, ਗਿਆਰਾਂ ਵਜੇ ਤੱਕ ਲਾਸਟ ਆ ਜੀ।
ਹਾਂ, ਰਾਤ ਤੱਕ
ਮਤਲਬ ਪੱਕੇ ਫੈਨ ਲੱਗ ਰਹੇ ਹੋ ਬੱਬੂ ਮਾਨ ਦੇ?
ਹਲੇ ਦੋ ਸ਼ੋਅ ਸਾਡੇ ਹੋਰ ਬਾਕੀ ਹਲੇ। ਅੱਜ ਰਾਤ ਤੱਕ ਫਿਲਮ ਹੀ ਦੇਖਣੀ ਆ।
ਸੁੱਚਾ ਸੂਰਮਾ ਜਿੰਦਾਬਾਦ, ਸੁੱਚਾ ਸੂਰਮਾ ਜਿੰਦਾਬਾਦ, ਸੁੱਚਾ ਸੂਰਮਾ ਜਿੰਦਾਬਾਦ।
ਬਿਲਕੁਲ, ਦਰਸ਼ਕ ਜਿਹੜੇ ਫਿਲਮ ਦੇਖ ਕੇ ਆਏ ਨੇ ਬਹੁਤ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ। ਭਾਜੀ, ਇੱਕ ਮਿੰਟ, ਕਿੱਦਾਂ ਕਿੱਦਾਂ ਦੀ ਲੱਗੀ ਫਿਲਮ ਤੁਸੀਂ ਦੇਖ ਕੇ ਆ ਰਹੇ ਹੋ?
ਬਹੁਤ ਵਧੀਆ ਮੂਵੀ ਸੀਗੀ, ਬਹੁਤ ਵਧੀਆ।
ਖਾਸ ਕੀ ਲੱਗਿਆ ਦੂਜੇ ਫਿਲਮਾਂ ਤੋਂ ਖਾਸ?
ਉਹਦਾ ਜਿਗਰਾ ਜਿਹੜਾ ਉਹਨੇ ਕੀਤਾ, ਜੋ ਜਿਗਰਾ ਉਹਦਾ ਸੀਗਾ, ਉਹ ਸਭ ਤੋਂ ਵਧੀਆ ਸੀਗਾ।
ਕੀ ਕੀ ਕਹੋਗੇ?
ਸੁੱਚਾ ਸੂਰਮਾ ਬਹੁਤ ਵਧੀਆ ਫਿਲਮ ਆ। ਮਤਲਬ ਇਦਾਂ ਵਾ ਵੀ ਜਿਹੜੇ ਕੁੜੀ ਗਲਤ ਕਰਦੀ ਹੈ ਜਾਂ ਮੁੰਡਾ ਗਲਤ ਕਰਦਾ ਵਾ, ਪਤਾ ਲੱਗਦਾ ਉਹਦੇ ਬਾਰੇ ਵੀ ਐਂਡ ਤੇ ਕੀ ਹੁੰਦਾ ਵਾ।
ਦੋਸਤੀ ਵੀ ਖਾਸ ਤੌਰ ਤੇ ਕਿਹਾ ਕਿ ਗੱਦਾਰੀ ਨਹੀਂ ਕਰਨੀ ਚਾਹੀਦੀ।
ਦੋਸਤੀ ਦਿਖਾਉਂਦੇ ਆ ਵੀ ਇਹ ਦੋਸਤੀ ਬਹੁਤ ਖਾਸ ਆ ਬੰਦਿਆਂ ਦੀ, ਤੇ ਆਪਣਾ ਇੱਕ ਵਧੀਆ ਲੈਸਨ ਦਿੱਤਾ ਵਾ ਵੀ ਕੋਈ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਭਾਜੀ, ਤੁਸੀਂ ਆਏ ਹੋ ਫਿਲਮ ਦੇਖ ਕੇ, ਫੈਮਿਲੀ ਦੇ ਨਾਲ ਆਏ ਹੋ ਮੈਨੂੰ ਲੱਗਦਾ।
ਹਾਂਜੀ ਹਾਂਜੀ।
ਤੇ ਕਿੱਦਾਂ ਦੀ ਲੱਗੀ ਫਿਲਮ ਫੈਮਿਲੀ?
ਬਹੁਤ ਅੱਛੀ ਫਿਲਮ ਹੈ ਜੀ। ਦੇਖੋ, ਬੱਬੂ ਮਾਨ ਪੰਜਾਬ ਦੀ ਸ਼ਾਨ ਹੈ।
ਬਹੁਤ ਦੇਰ ਬਾਅਦ ਇਹਨਾਂ ਦੀ ਪਿਕਚਰ ਆਈ ਹੈ, ਸਭ ਨੂੰ ਬਹੁਤ ਅੱਛਾ ਲੱਗਿਆ, ਫਿਲਮ ਵੀ ਬਹੁਤ ਅੱਛੀ ਹੈ ਜੀ।
ਫੈਮਿਲੀ ਨਾਲ ਆਏ ਹੋ ਤੁਸੀਂ?
ਹਾਂਜੀ, ਫੈਮਿਲੀ ਨਾਲ ਆਇਆ ਜੀ, ਆ ਬ੍ਰਦਰ ਹੈ ਮੇਰਾ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਹੋਰ ਫੈਮਿਲੀ ਮੈਂਬਰ ਨੇ ਕਿ ਦੇਖਣੀ ਚਾਹੀਦੀ ਫਿਲਮ?
ਮੈਂ ਕਹਿੰਦਾ ਜੀ ਬਿਲਕੁਲ, ਬਹੁਤ ਅੱਛੀ ਫਿਲਮ ਹੈ। ਮੈਂ ਦੇਖੋ ਆਪਣੇ ਪੰਜਾਬ ਦੀ, ਚਲੋ ਜੋ ਵੀ ਸਾਡੀ ਜਨਤਾ ਹੈ, ਉਹਨਾਂ ਨੂੰ ਵੀ ਕਹਿਣਾ ਹੈ ਵੀ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਬੱਬੂ ਮਾਨ ਪੰਜਾਬ ਦੀ ਸ਼ਾਨ ਹੈ, ਠੀਕ ਹੈ ਜੀ, ਪੰਜਾਬ ਦਾ ਪੁੱਤ ਹੈ ਇਹ, ਆਪਣਾ ਪੰਜਾਬ ਦਾ ਵੀ ਫਰਜ਼ ਬਣਦਾ ਕਿ ਇਸ ਫਿਲਮ ਨੂੰ ਬਹੁਤ ਜ਼ਿਆਦਾ ਰਿਸਪਾਂਸ ਮਿਲੇ।
ਭਾਜੀ, ਫਿਲਮ ਦੇਖ ਕੇ ਆਏ ਹੋ, ਕਿੱਦਾਂ ਦੀ ਲੱਗੀ?
ਬਹੁਤ ਸੋਹਣੀ ਮੂਵੀ ਆ, ਬਹੁਤ ਸੋਹਣੀ ਐਕਟਿੰਗ ਕਰੀ ਹੋਈ ਆ।
ਕੀ ਕੋਈ ਸੁਨੇਹਾ, ਕੀ ਖਾਸ ਲੱਗਿਆ ਤੁਹਾਨੂੰ?
ਸੁਨੇਹਾ ਇਹ ਆ ਕਿ ਯਾਰੀ ਮ- ਅ, ਯਾਰੀ ਅ, ਯਾਰ ਮਾਰ ਨਹੀਂ ਕਰਨੀ ਚਾਹੀਦੀ ਤੇ ਇਹਦੇ ਵਿੱਚ ਬਹੁਤ ਵਧੀਆ ਸੁਨੇਹਾ ਦਿੱਤਾ ਤੇ ਐਕਟਿੰਗ ਬਹੁਤ ਵਧੀਆ ਬੱਬੂ ਮਾਨ ਦੀ ਕਰੀ। ਸਾਰੀ ਮੂਵੀ ਬਹੁਤ ਵਧੀਆ ਵਾ, ਫੈਮਿਲੀ ਦੇ ਦੇਖਣ ਵਾਲੀ ਮੂਵੀ ਆ ਤੇ ਕੋਈ ਵੀ ਮੂਵੀ ਦੇਖੂਗਾ ਤਾਂ ਕੋਈ ਮਾੜਾ ਨਹੀਂ ਕਹੂਗਾ। ਤਾਂ
ਬੱਬੂ ਮਾਨ ਦੇ ਜਿਹੜੇ ਫੈਨ ਨੇ, ਕਾਫੀ ਦੇਰ ਦੇ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦੀ ਫਿਲਮ ਆਵੇ।
ਅਸੀਂ ਖੁਦ ਬੱਬੂ ਮਾਨ ਦੇ ਫੈਨ ਆ ਤੇ ਬਹੁਤ ਟਾਈਮ ਦੇ ਇੰਤਜ਼ਾਰ ਕਰ ਰਹੇ ਸੀ
ਅੱਜ ਕੱਲ੍ਹ ਜ਼ਿਆਦਾਤਰ ਓਡੀ ਜਿਹੜੇ ਖਾਸ ਤੌਰ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਫੁੱਲ ਚੱਲਦੀ ਹੈ।
ਹਾਂਜੀ।
ਤੇ ਕਈ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਚਾਰ ਚਾਰ ਪੰਜ ਪੰਜ ਸ਼ੋਅ ਬੁੱਕ ਕਰਾ
ਹਾਂਜੀ, ਹਾਊਸ ਫੁੱਲ ਚੱਲ ਰਿਹਾ ਵਾ ਤੇ ਸਾਰੇ ਦੇਖਣ ਜਾ ਰਹੇ ਆ ਤੇ ਬਹੁਤ ਵਧੀਆ ਮੂਵੀ ਲੱਗ ਰਹੀ ਆ ਸਾਰਿਆਂ ਨੂੰ ਤੇ ਸਾਰੇ ਜਾਣੇ ਬਹੁਤ ਪਿਆਰ ਦੇ ਰਹੇ ਆ ਬੱਬੂ ਮਾਨ ਭਾਈ ਨੂੰ।
ਤੁਸੀਂ ਵੀ ਦੇਖ ਕੇ ਆਏ ਹੋ, ਕੀ ਖਾਸ ਫਿਲਮ ਦੇ ਵਿੱਚ ਲੱਗੀ?
ਬਸ ਜਿਹੜਾ ਕੁਝ ਮੇਰੇ ਭਰਾ ਨੇ ਵੱਡੇ ਨੇ ਕਿਹਾ ਸੀ, ਸਾਰਾ ਕੁਝ ਸੇਮ ਰਿਪੀਟ।
ਵਧੀਆ ਫਿਲਮ ਹੈ, ਕੁਝ ਲੀਕ ਤੋਂ ਹਟ ਕੇ?
ਬਹੁਤ ਵਧੀਆ, ਬਹੁਤ ਵਧੀਆ ਫਿਲਮ ਹੈ ਜੀ।
ਗਾਣੇ ਕਿੱਦਾਂ ਦੇ ਲੱਗੇ?
ਗਾਣੇ ਵੀ ਬਹੁਤ ਵਧੀਆ ਨੇ ਜੀ।
ਜਿਹੜਾ ਕਲਚਰ ਤੇ ਪੁਰਾਣਾ ਉਹ ਦਿਖਾਇਆ ਗਿਆ ਇਸ ਵਿੱਚ?
ਜੀ, ਕਲਚਰ ਪੁਰਾਣਾ ਬਹੁਤ ਵਧੀਆ ਦਿਖਾਇਆ ਗਿਆ ਜੀ। ਅੱਜ ਕੱਲ੍ਹ ਦੇਖਣ ਨੂੰ ਕੁਝ ਮਿਲਦਾ ਨਹੀਂ ਇਦਾਂ ਦਾ ਕੁਝ ਵੀ, ਬਟ ਫਿਲਮ ਦੇਖ ਕੇ ਬਹੁਤ ਵਧੀਆ ਲੱਗਦਾ ਜੀ, ਬਹੁਤ ਜ਼ਿਆਦਾ।